ਕਿਉਂ ਨਹੀਂ ਜਾਗਦਾ? ਕਿਉਂ ਨਹੀਂ ਜਾਗਦਾ? ਸੁੱਤਿਆ ਤੂੰ ਜੀ ਕਿਉਂ ਨਹੀਂ ਜਾਗਦਾ? ਸੁੱਤਿਆ ਤੂੰ ਜੀ ਕਿਉਂ ਨਹੀਂ ਜਾਗਦਾ?
ਸੁੱਤਿਆ ਤੂੰ ਜੀ ਕਿਉਂ ਨਹੀਂ ਜਾਗਦਾ?
ਓਏ ਸੁੱਤਿਆ ਤੂੰ ਜੀ ਕਿਉਂ ਨਹੀਂ ਜਾਗਦਾ? ਸੁੱਤਿਆ ਤੂੰ ਜੀ ਕਿਉਂ ਨਹੀਂ ਜਾਗਦਾ?
ਸੁੱਤਿਆ ਤੂੰ ਜੀ ਕਿਉਂ ਨਹੀਂ ਜਾਗਦਾ? ਸੁੱਤਿਆ ਤੂੰ ਜੀ ਕਿਉਂ ਨਹੀਂ ਜਾਗਦਾ?
ਓ ਸੁੱਤਿਆ ਤੂੰ ਜੀ ਕਿਉਂ ਨਹੀਂ ਜਾਗਦਾ? ਪੜ੍ਹੋ ਸਾਰੇ। ਵਾਜਾਂ ਮਾਰ ਕੇ ਜਗਾਵੇ ਤੈਨੂੰ ਬਾਣੀ ਪਿਆਰਿਆ, ਕਿਉਂ ਨਹੀਂ ਜਾਗਦਾ? ਸੁੱਤਿਆ ਤੂੰ ਜੀ ਕਿਉਂ ਨਹੀਂ ਜਾਗਦਾ? ਵਾਜਾਂ ਮਾਰ ਕੇ ਜਗਾਵੇ ਤੈਨੂੰ ਬਾਣੀ
ਕਿਉਂ ਨਹੀਂ ਜਾਗਦਾ?
ਸੁੱਤਿਆ ਤੂੰ ਜੀ ਕਿਉਂ ਨਹੀਂ ਜਾਗਦਾ? ਵਾਜਾਂ ਮਾਰ ਕੇ ਜਗਾਵੇ ਤੈਨੂੰ ਬਾਣੀ ਪਿਆਰਿਆ,
ਕਿਉਂ ਨਹੀਂ ਜਾਗਦਾ? ਸੁੱਤਿਆ ਤੂੰ ਜੀ ਕਿਉਂ ਨਹੀਂ ਜਾਗਦਾ?
ਵਾਜਾਂ ਮਾਰ ਕੇ ਜਗਾਵੇ ਤੈਨੂੰ ਬਾਣੀ ਪਿਆਰਿਆ, ਕਿਉਂ ਨਹੀਂ ਜਾਗਦਾ? ਸੁੱਤਿਆ ਤੂੰ ਜੀ ਕਿਉਂ ਨਹੀਂ ਜਾਗਦਾ?
ਵਾਜਾਂ ਮਾਰ ਕੇ ਜਗਾਵੇ ਤੈਨੂੰ ਬਾਣੀ ਪਿਆਰਿਆ, ਕਿਉਂ ਨਹੀਂ ਜਾਗਦਾ? ਸੁੱਤਿਆ ਤੂੰ ਜੀ ਕਿਉਂ ਨਹੀਂ ਜਾਗਦਾ?
ਵਾਜਾਂ ਮਾਰ ਕੇ ਜਗਾਵੇ ਤੈਨੂੰ ਬਾਣੀ
ਪਿਆਰਿਆ, ਕਿਉਂ ਨਹੀਂ ਜਾਗਦਾ? ਸੁੱਤਿਆ ਤੂੰ ਜੀ।
ਭੈਣਾਂ ਬੋਲੋ ਸਾਰੀਆਂ। ਵਾਜਾਂ ਮਾਰ ਕੇ ਜਗਾਵੇ ਤੈਨੂੰ ਪਿਆਰਿਆ, ਕਿਉਂ ਨਹੀਂ ਜਾਗਦਾ? ਸੁੱਤਿਆ ਤੂੰ ਜੀ
ਕਿਉਂ ਨਹੀਂ ਜਾਗਦਾ?
ਇੱਕੇ ਵਾਰੀ ਕਹਿਣ ਤੇ ਗੱਜ ਕੇ ਆਖਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੂਰੋਂ ਨੇੜਿਓਂ ਚੱਲ ਕੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਹਜ਼ੂਰੀ ਵਿੱਚ ਆਪਾਂ ਸਾਰੇ ਪਹੁੰਚੇ ਹਾਂ।
ਮਹਾਪੁਰਸ਼ਾਂ ਨੇ ਉਦਮ ਕੀਤਾ ਹੈ। ਬਾਬਾ ਸੁਰਜੀਤ ਸਿੰਘ ਜੀ ਪਹਿਲਾਂ ਰਾਜਪੁਰੇ ਵਾਲੇ ਸਨ, ਫਿਰ ਬਾਬਾ ਸੁਰਜੀਤ ਸਿੰਘ ਜੀ ਬਦਨਪੁਰ ਵਾਲੇ, ਤੇ ਹੁਣ ਅਸੀਂ ਕਹਿੰਦੇ ਹਾਂ ਬਾਬਾ ਸੁਰਜੀਤ ਸਿੰਘ ਜੀ ਅਮਰੀਕਾ ਵਾਲੇ। ਉਹਨਾਂ ਨੇ 4 ਰੋਜ਼ਾ ਸਮਾਗਮ ਰੱਖਿਆ ਤੇ ਅੱਜ ਇਸ ਸਮਾਗਮ ਦਾ ਆਖਰੀ ਲਾਸਟ ਦੀਵਾਨ ਹੈ। ਬਹੁਤ ਸਾਰੇ ਜਥਿਆਂ ਪਾਸੋਂ, ਗੁਰਮੁਖਾਂ, ਕੀਰਤਨੀਆਂ, ਕਥਾਵਾਚਕਾਂ ਪਾਸੋਂ ਆਪ ਜੀ ਨੇ ਹਾਜ਼ਰੀ ਭਰੀ ਹੈ। ਮੈਨੂੰ ਬਾਬਾ ਜੀ ਨੇ ਕਿਹਾ, ਬਾਹਰ ਗਿਆ ਅਮਰੀਕਾ, ਉਦੋਂ ਵੀ ਮੈਨੂੰ ਕਿਹਾ ਵੀ ਅਸੀਂ ਸਮਾਗਮ ਰੱਖਣਾ ਹੈ, ਆਇਓ। ਹੁਣ ਵੀ ਕੁਝ ਦਿਨ ਪਹਿਲਾਂ ਮੈਨੂੰ ਫੋਨ ਕਰਕੇ ਵੀ ਪ੍ਰੋਗਰਾਮ ਰੱਖਿਓ ਜ਼ਰੂਰ। ਤੇ ਬਾਬਾ ਜੀ ਨੇ ਮੈਨੂੰ ਯਾਦ ਕਰਾਇਆ ਵੀ ਇਸ ਅਸਥਾਨ ਦੀ ਨੀਂਹ ਰੱਖੀ ਸੀ ਜਦੋਂ, ਤੇ ਉਦੋਂ ਤੁਸੀਂ ਰੱਖੀ ਸੀ। ਮੈਨੂੰ ਯਾਦ ਨਹੀਂ ਸੀ, ਪਰ ਮੈਨੂੰ ਚੇਤਾ ਆ ਗਿਆ ਫਿਰ। ਇੱਥੇ ਬਦਨਪੁਰ ਵਿੱਚ ਹੀ ਦੀਵਾਨ ਸੀ ਆਪਣੇ 2003 ਵਿੱਚ, 2003 ਵਿੱਚ, 21 ਸਾਲ ਪਹਿਲਾਂ। ਤੇ ਬਦਨਪੁਰ ਵਿੱਚ ਹੀ ਪ੍ਰੋਗਰਾਮ ਸੀ, ਦੀਵਾਨ ਲੱਗੇ ਸੀ ਖੇਤਾਂ 'ਚ। ਸਮਾਪਤੀ ਤੋਂ ਬਾਅਦ ਫਿਰ ਉਦੋਂ ਇਸ ਸਥਾਨ ਦੀ ਨੀਂਹ ਰੱਖੀ ਸੀ। ਕਈ ਪੁਰਾਣੇ ਚਿਹਰੇ ਵੇਖੇ ਅੱਜ, ਜਿਹੜੇ ਕਾਲੀਆਂ ਦਾੜ੍ਹੀਆਂ ਵਾਲੇ ਮੁੰਡੇ ਮੁੰਡੇ ਅੱਗੇ ਭੱਜਦੇ ਹੁੰਦੇ ਸੀ, ਹੁਣ ਉਹ ਚਿੱਟੀਆਂ ਦਾੜ੍ਹੀਆਂ ਵਾਲੇ ਬਣ ਗਏ ਐ। ਜਿਹੜੇ ਜਵਾਨ ਹੁੰਦੇ ਸੀ 15 ਸਾਲ ਦੇ, 20 ਸਾਲ ਦੇ, ਉਹ ਹੁਣ 45 ਸਾਲਾਂ ਦੇ ਐ, ਕੋਈ 50 ਸਾਲਾਂ ਦਾ ਜਾਪਦਾ ਹੈ। ਵੱਡੇ ਵੱਡੇ ਨੌਜਵਾਨ ਮੁੰਡੇ ਆ ਜਿਹੜੇ, ਇੱਕ ਵਾਰ ਕਹਿੰਦਾ ਮੇਰੇ ਤੁਸੀਂ ਪੱਗ ਬੰਨ੍ਹੀ ਸੀ, ਮੈਂ ਕਿਹਾ ਕਿੱਡਾ ਕੁ ਸੀ? ਕਹਿੰਦਾ ਮੈਂ ਛੋਟਾ ਜਿਹਾ ਬੱਚਾ ਸੀ ਜਦੋਂ ਜਵਾਨ ਹੋ ਗਏ ਸਾਰੇ। 20, 25 ਸਾਲ, 26 ਸਾਲ ਹੋ ਗਏ ਮੈਨੂੰ ਸਮਾਣੇ ਇਲਾਕੇ ਚ ਆਉਂਦਿਆਂ। ਤੇ ਟਾਈਮ ਲੰਘਦੇ ਦਾ ਪਤਾ ਹੀ ਨਹੀਂ ਲੱਗਦਾ। ਉਦੋਂ ਇਦਾਂ ਹੀ ਹੁੰਦਾ ਸੀ, ਦਿਨ ਇੱਥੇ, ਰਾਤ ਇੱਥੇ, ਸਵੇਰ ਇੱਥੇ, ਸ਼ਾਮ ਇੱਥੇ। ਕਿੰਨੇ ਹੀ ਦਾੜ੍ਹੀਆਂ ਰੱਖਦੇ ਸੀ, ਕਿੰਨੇ ਹੀ ਕੇਸ ਰੱਖਦੇ ਸੀ, ਕਿੰਨੇ ਹੀ ਅੰਮ੍ਰਿਤ ਛਕਦੇ ਸੀ। ਦਿਨੇ ਵੀ ਅੰਮ੍ਰਿਤ ਸੰਚਾਰ, ਰਾਤ ਵੀ ਅੰਮ੍ਰਿਤ ਸੰਚਾਰ। ਔਰ ਪਹਿਲਾਂ ਪਹਿਲਾਂ ਸ਼ੁਰੂ ਸ਼ੁਰੂ ਤੇ ਲੋਕਲ ਬੱਸ ਵਾਂਗੂ ਸਮਾਣਾ ਇਲਾਕਾ ਸੀ। ਸਮਾਣੇ 'ਚ ਇੱਧਰੋਂ ਇੱਧਰ, ਇੱਧਰੋਂ ਸਮਾਣੇ ਦੇ ਪਰਲੇ ਪਾਸੇ ਦਿਨੇ, ਰਾਤ ਨੂੰ ਇੱਧਰਲੇ ਪਾਸੇ, ਇਦਾਂ ਹੀ ਘੁੰਮਦੇ ਰਹੀਦਾ ਸੀ। ਫਿਰ ਹੌਲੀ ਹੌਲੀ ਪਟਿਆਲੇ ਨੂੰ ਹੋ ਗਏ, ਫਿਰ ਗੁਰਦਾਸਪੁਰ ਨੂੰ, ਫਿਰ ਮੁੜ ਕੇ ਸਾਰੇ ਪੰਜਾਬ ਵਿੱਚ ਹੀ ਜਾਂਦੇ ਆਉਂਦੇ ਰਹੇ। ਪਰ ਧੰਨਵਾਦ ਬਾਬਾ ਜੀ ਦਾ ਕਿ ਸਾਨੂੰ ਪੁਰਾਣੀ ਸੰਗਤ ਦੇ ਦਰਸ਼ਨ ਕਰਵਾਏ ਹੈ।
ਨਵੇਂ ਇਲਾਕਿਆਂ 'ਚ ਜਾਈਏ ਓਨਾ ਪਤਾ ਨਹੀਂ ਲੱਗਦਾ, ਪਰ ਇੱਥੇ ਤੇ ਮੈਂ ਬਹੁਤਿਆਂ ਦੇ ਘਰਾਂ 'ਚ ਗਿਆ, ਕਈਆਂ ਨੂੰ ਮੈਂ ਪਰਸਨਲੀ ਜਾਣਦਾ, ਪਿੰਡ ਜਾਣਦਾ, ਨਾਮ ਜਾਣਦਾ ਕਈਆਂ ਦੇ ਮੈਂ। ਸੋ ਆਪਣਾ ਇਲਾਕਾ ਹੈ, ਆਪਣਾ ਘਰ ਹੈ, ਚੰਗਾ ਲੱਗਦਾ ਆਪਣੇ ਜੀਆਂ 'ਚ ਜਦੋਂ ਆਈਦਾ, ਬੈਠੀਦਾ, ਕੀਰਤਨ ਕਰੀਦਾ ਤੇ ਚੰਗਾ ਲੱਗਦਾ। ਸੋ ਪਿਆਰ ਨਾਲ ਥੋੜਾ ਚਿਰ ਆਪਾਂ ਇਕਾਗਰਤਾ ਬਣਾ ਕੇ ਲਾਹਾ ਲੈਂਦੇ ਹਾਂ। ਸਾਹਿਬ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦਾ ਪ੍ਰਕਾਸ਼ ਦਿਹਾੜਾ ਥਾਂ ਥਾਂ ਉੱਤੇ ਮਨਾਇਆ ਗਿਆ। ਜਗ੍ਹਾ ਜਗ੍ਹਾ ਉੱਤੇ ਸਵੇਰੇ ਪ੍ਰਭਾਤ ਫੇਰੀਆਂ ਹੁੰਦੀਆਂ ਨੇ, ਅਖੰਡ ਪਾਠ ਸਾਹਿਬ ਹੁੰਦੇ ਨੇ, ਨਗਰ ਕੀਰਤਨ ਹੁੰਦੇ ਐ। ਬਹੁਤ ਮਿਹਨਤ ਕੀਤੀ ਜਾਂਦੀ ਹੈ, ਬੜੀ ਚਾਅ ਨਾਲ ਕਰੋੜਾਂ ਰੁਪਈਆ ਸਿੱਖ ਕੌਮ ਖਰਚ ਕਰਦੀ ਹੈ ਹਰ ਸਾਲ। ਪਰ ਜੋ ਗੁਰੂ ਸਾਹਿਬ ਜੀ ਦਾ ਬਚਨ ਹੈ ਨਾ, ਜੋ ਗੁਰਬਾਣੀ ਦੇ ਵਿੱਚ ਉਹਨਾਂ ਦੀ ਸੋਚ ਹੈ, ਵਿਚਾਰ ਨੇ ਜਿਹੜੇ, ਉਹਨਾਂ ਨੂੰ ਅਸੀਂ ਆਪਣੀ ਜ਼ਿੰਦਗੀ ਵਿੱਚ ਲਾਗੂ ਨਹੀਂ ਕਰਦੇ। ਤੇ ਯਾਦ ਰੱਖਣਾ ਜੀ, ਜਿੰਨਾ ਚਿਰ ਗੁਰਬਾਣੀ ਨਹੀਂ ਨਾ, ਗੁਰੂ ਸਾਹਿਬ ਦੇ ਬਚਨਾਂ ਨੂੰ ਸੁਣਦੇ ਸਮਝਦੇ ਨਹੀਂ, ਓਨਾ ਚਿਰ ਜ਼ਿੰਦਗੀ 'ਚ ਸ਼ਾਂਤੀ ਨਹੀਂ ਆਉਣੀ। ਯਾਦ ਰੱਖਿਓ, ਸਤਿਗੁਰ ਨੂੰ ਸਭ ਕੋ ਵੇਖਦਾ। ਕਹਿੰਦੇ ਦੁਨੀਆ ਸਤਿਗੁਰੂ ਨੂੰ ਵੇਖਦੀ ਹੈ। ਗੁਰਦੁਆਰੇ ਕਈ ਲੋਕ ਰੋਜ਼ ਮੱਥਾ ਟੇਕਣ ਜਾਂਦੇ ਐ, ਨਾਗਾ ਨਹੀਂ ਪਾਉਂਦੇ। ਸਤਿਗੁਰ ਨੂੰ ਸਭ ਕੋ ਵੇਖਦਾ, ਜੇਤਾ ਜਗਤ ਸੰਸਾਰ। ਪਰ ਯਾਦ ਰੱਖੋ, ਡਿਠੇ ਮੁਕਤ ਨਾ ਹੋਵਈ, ਜਿਚਰ ਸ਼ਬਦ ਨਾ ਕਰੇ ਵਿਚਾਰ। ਕੱਲਾ ਬੰਦਾ ਵੇਖ ਕੇ ਮੁਕਤ ਨਹੀਂ ਹੋ ਸਕਦਾ। ਕਹਿੰਦੇ ਜਿੰਨਾ ਚਿਰ ਗੁਰੂ ਸਾਹਿਬ ਦੇ ਬਚਨਾਂ ਨੂੰ ਅਸੀਂ ਵਿਚਾਰਦੇ ਨਹੀਂ, ਸੋਚਦੇ ਨਹੀਂ, ਸਮਝਦੇ ਨਹੀਂ, ਆਪਣੀ ਜ਼ਿੰਦਗੀ ਵਿੱਚ ਜਿੰਨਾ ਚਿਰ ਲਾਗੂ ਨਹੀਂ ਕਰਦੇ ਭਾਈ, ਓਨਾ ਚਿਰ ਕਹਿੰਦੇ ਸਤਿਗੁਰੂ ਨੂੰ ਵੇਖਦੇ ਰਹੋ ਸਾਰੀ ਜ਼ਿੰਦਗੀ, ਸਾਰੀ ਜ਼ਿੰਦਗੀ। ਸਤਿਗੁਰ ਕੀ ਪ੍ਰਤੀਤ ਨਾ ਆਈਆ, ਜੇ ਗੁਰੂ ਸਾਹਿਬ ਦੇ ਬਚਨਾਂ ਤੇ ਪ੍ਰਤੀਤ ਨਹੀਂ ਆਈ, ਭਰੋਸਾ ਨਹੀਂ ਆਇਆ, ਸਤਿਗੁਰ ਕੀ ਪ੍ਰਤੀਤ ਨਾ ਆਈਆ, ਸ਼ਬਦ ਨਾ ਲਾਗੋ ਭਾਉ, ਉਸ ਨੂੰ ਸੁਖ ਨਾ ਉਪਜੈ ਭਾਵੇਂ 100 ਗੇੜਾ ਆਵੋ ਜਾਓ। ਇੱਕ ਦਿਨ ਵਿੱਚ 100 ਵਾਰੀ ਆਵੇ ਬੰਦਾ ਗੁਰਦੁਆਰੇ, ਇੱਕ ਦਿਨ 'ਚ 100 ਵਾਰੀ ਆਵੇ, ਕਹਿੰਦੇ ਭਾਵੇਂ 100 ਵਾਰੀ ਆਉਂਦਾ ਜਾਂਦਾ ਰਵੇ, ਪਰ ਜਿੰਨਾ ਚਿਰ ਸਤਿਗੁਰੂ ਦੇ ਬਚਨਾਂ ਤੇ ਪ੍ਰਤੀਤ ਨਹੀਂ ਕਰਦਾ, ਭਰੋਸਾ ਨਹੀਂ ਕਰਦਾ, ਓਨਾ ਚਿਰ ਜ਼ਿੰਦਗੀ ਨਹੀਂ ਬਣਦੀ, ਓਨਾ ਚਿਰ ਗੱਲ ਨਹੀਂ ਬਣਦੀ। ਤਾਂ ਕਰਕੇ ਸਤਿਗੁਰਾਂ ਦੇ ਬਚਨਾਂ ਨੂੰ ਆਪਣੇ ਜੀਵਨ ਵਿੱਚ ਲਾਗੂ ਕਰੀਏ। ਗੁਰੂ ਨਾਨਕ ਸਾਹਿਬ ਜੀ ਦੇ ਬਚਨ ਕੀ ਨੇ, ਸਾਨੂੰ ਸਤਿਗੁਰੂ ਨੇ ਸਮਝਾਇਆ ਕੀ ਹੈ, ਉਹਨੂੰ ਆਪਣੇ ਜੀਵਨ ਵਿੱਚ ਲਾਗੂ ਕਰਨ ਦੀ ਕੋਸ਼ਿਸ਼ ਕਰੀਏ। ਬੜੇ ਲੋਕ ਸ਼ਰਾਬ ਦੇ ਆਦੀ ਹਨ।
ਥੋੜੇ ਚਿਰ ਲਈ ਨਸ਼ਾ ਕਰ ਲਿਆ, 2 ਘੰਟੇ, 4 ਘੰਟੇ ਬੰਦਾ ਹੋਸ਼ ਭੁੱਲ ਗਿਆ, ਨਜ਼ਾਰਾ ਆ ਗਿਆ ਜੀ, ਸਾਨੂੰ ਸਵਾਦ ਆ ਗਿਆ। ਤੇ ਗੁਰੂ ਨਾਨਕ ਸਾਹਿਬ ਦੇ ਵੇਲੇ ਵੀ ਭੱਠੀਆਂ, ਲੋਕ ਪੁਰਾਣੇ ਵੇਲਿਆਂ 'ਚ ਸ਼ਰਾਬ ਕੱਢਦੇ ਸੀ, ਜਿਵੇਂ ਭੱਠੀਆਂ ਪਾਉਣੀਆਂ, ਸ਼ਰਾਬ ਕੱਢਣੀ। ਤੇ ਗੁਰੂ ਸਾਹਿਬ ਜੀ ਨੇ